ਜੈ ਮਾਤਾ ਦੀ। ਮੇਰਾ ਨਾਮ ਜੀ ਵਿਨੋਦ ਸ਼ਰਮਾ ਹੈ ਔਰ ਮੈਂ ਕਰੋਲੀ ਪਿੰਡ ਦਾ ਨਿਵਾਸੀ ਹਾਂ। ਤੇ ਦੇਖੋ, ਮਾਤਾ ਰਾਣੀ ਦੀ ਬੜੀ ਮਹਿਮਾ ਰਹੀ ਹੈ ਜੀ। ਮੇਰੀ ਆਯੂ ਹਲੇ ਚਾਲੀ ਸਾਲ ਦੇ ਕਰੀਬ ਹੈ ਔਰ ਜੋ ਅਸੀਂ ਆਪਣੇ ਪੂਰਵਜਾਂ ਤੋਂ ਸੁਣਿਆ ਔਰ ਜੋ ਸਾਨੂੰ ਕੁਝ ਪ੍ਰਮਾਣ ਜਿਹੜੇ ਨੇ ਮਿਲੇ ਨੇ, ਠੀਕ ਹੈ ਨਾ। ਤੇ ਗੜ੍ਹ ਮਾਤਾ ਮੰਦਿਰ ਜਿਹੜਾ ਹੈ, ਗੜ੍ਹ ਮੈਨੇ ਕਿਲਾ, ਇੱਕ ਕਿਲੇ ਦੇ ਰੂਪ ਦੇ ਵਿੱਚ ਮਾਂ ਭਗਵਤੀ ਭਦਰਕਾਲੀ ਰੂਪ 'ਚ ਇੱਥੇ ਸ਼ਕਤੀ ਪੀਠ ਜਿਹੜਾ ਹੈ, ਅਨੇਕੋ ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਜਿਹੜੇ ਨੇ ਇੱਥੇ ਮਾਤਾ ਰਾਣੀ ਦੇ ਮੰਦਿਰ 'ਚ ਆਉਂਦੇ ਨੇ ਔਰ ਜਿਹੜੇ ਵੀ ਸ਼ਰਧਾਲੂ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਆਏ ਨੇ, ਜੋ ਵੀ ਮੁਰਾਦ ਉਹਨਾਂ ਮੰਗੀ ਹੈ, ਜੋ ਵੀ ਉਹਨਾਂ ਕਾਮਨਾ ਕੀਤੀ ਹੈ, ਜੋ ਵੀ ਉਹਨਾਂ ਸੁਖਨ ਕੀਤੀ ਹੈ, ਮਾਤਾ ਰਾਣੀ ਦੀ ਕਿਰਪਾ ਨਾਲ ਉਹ ਸਦਾ ਪੂਰੀ ਹੋਈ ਹੈ। ਔਰ ਤੁਸੀਂ ਸਾਹਮਣੇ ਦੇਖੋ, ਭਦਰਕਾਲੀ ਮਾਤਾ ਦੀ ਜਿਹੜੀ ਮੂਰਤੀ ਹੈ, ਸਭ ਤੋਂ ਪ੍ਰਾਚੀਨ ਮੂਰਤੀ ਹੈ ਔਰ ਤਿੰਨ ਸੌ ਸਾਢੇ ਤਿੰਨ ਸੌ ਸਾਲ ਪੁਰਾਣਾ ਜਿਹੜਾ ਹੈ ਮੰਦਿਰ ਦੱਸਿਆ ਗਿਆ ਹੈ। ਔਰ ਸਾਹਮਣੇ ਮਾਂ ਵੈਸ਼ਨੋ ਮਾਤਾ ਦਾ ਦਿਵਯ ਪਿੰਡੀ ਦਰਬਾਰ ਹੈ ਔਰ ਮਾਤਾ ਰਾਣੀ ਦੀ ਬੜੀ ਕਿਰਪਾ ਹੈ। ਹਰ ਨਵਰਾਤਰ 'ਚ ਖੂਬ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨ ਕਰਨੇ ਵਾਸਤੇ ਆਉਂਦੇ। ਛੇ ਦਸੰਬਰ ਜਿਹੜਾ ਹੈ ਵਾਰਸ਼ਿਕ ਭੰਡਾਰਾ ਜਿਹੜਾ ਹੈ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ ਔਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਸਾਡੇ ਖੇਤਰ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਯੱਗ ਔਰ ਭੰਡਾਰਾ ਜਿਹੜਾ ਹੈ ਛੇ ਦਸੰਬਰ ਨੂੰ ਇਸ ਜਗ੍ਹਾ ਤੇ ਮਨਾਇਆ ਜਾਂਦਾ ਹੈ। ਔਰ ਇਹਦੇ ਨਾਲ ਇੱਕ ਹੋਰ ਵੀ ਸਭ ਤੋਂ ਮੁੱਖ ਤੱਥ ਜਿਹੜਾ ਹੈ ਉਹ ਰਾਮ ਸਿੰਘ ਪਠਾਨੀਆ, ਵੀਰ ਰਾਮ ਰਾਮ ਸਿੰਘ ਪਠਾਨੀਆ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਤੇ ਕਹਿੰਦੇ ਕਿ ਰਾਮ ਸਿੰਘ ਪਠਾਨੀਆ ਦਾ ਜਿਹੜਾ ਹੈ ਇਸ ਮੰਦਿਰ ਦੇ ਨਾਲ ਬਹੁਤ ਗਹਿਰਾ ਜਿਹੜਾ ਹੈ ਸੰਬੰਧ ਜਿਹੜਾ ਹੈ ਦੱਸਿਆ ਗਿਆ ਹੈ। ਬੜੇ ਯੋਧਾ ਔਰ ਬੜੇ ਹੀ ਉਪਾਸਕ ਸੀ ਮਾਤਾ ਰਾਣੀ ਦੇ ਔਰ ਮਾਤਾ ਰਾਣੀ ਦੀ ਪੂਜਾ ਉਹ ਕਰਦੇ ਰਹੇ ਨੇ। ਇੱਥੇ ਮਾਤਾ ਰਾਣੀ ਦੀ ਜੋਤ ਔਰ ਮਾਤਾ ਰਾਣੀ ਦਾ ਹਵਨ ਯੱਗ ਜਿਹੜਾ ਹੈ ਉਹ ਇੱਥੇ ਕਰਦੇ ਰਹੇ ਨੇ। ਔਰ ਉਹਨਾਂ ਦੇ ਨਾਲ ਵੀ ਕਾਫੀ ਤੱਥ ਜਿਹੜੇ ਨੇ ਜੁੜੇ ਨੇ, ਜਿਹੜੇ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ ਕਿ ਸ਼ਾਮ ਸਿੰਘ ਜੀ ਦੇ ਜਿਹੜੇ ਨੂਰਪੁਰ ਰਿਆਸਤ ਦੇ ਜਿਹੜੇ ਰਾਜਾ ਵੀਰ ਸਿੰਘ ਸੀ, ਉਹਨਾਂ ਦੇ ਅੱਗੇ ਜਿਹੜੇ ਪਿਤਾ ਸੀ, ਉਹਨਾਂ ਦੇ ਪਿਤਾ ਜਿਹੜੇ ਸੀ ਉਹ ਅੱਗੇ ਮੰਤਰੀ ਪਦ ਸੀ ਤੇ ਰਾਮ ਸਿੰਘ ਪਠਾਨੀਆ ਜੀ ਦਾ ਉਹਨਾਂ ਦੇ ਘਰ ਜਿਹੜਾ ਹੈ ਉਹ ਜਨਮ ਹੋਇਆ। ਦਸ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੈ ਰਾਮ ਸਿੰਘ ਪਠਾਨੀਆ ਜੀ ਦਾ ਜਨਮ ਹੋਇਆ ਤੇ ਉਹਨਾਂ ਨੇ ਵੀਰ ਸਿੰਘ ਪਠਾਨੀਆ ਦੀ ਜਿਸਲੇ ਮੌਤ ਹੋਣ ਤੋਂ ਬਾਅਦ ਉਹਨਾਂ ਦੇ ਪੁੱਤਰ ਜਸਵੰਤ ਸਿੰਘ ਨੂੰ ਜਿਹੜਾ ਆ ਉਹ ਗੱਦੀ ਤੇ ਬਿਠਾਇਆ ਗਿਆ। ਪਰੰਤੂ ਕੁਝ ਕਾਰਨਾਂ ਦਾ ਅੰਗਰੇਜ਼ਾਂ ਨੇ ਉਹਨਾਂ ਤੋਂ ਕੁਝ ਅਧਿਕਾਰ ਜਿਹੜੇ ਸੀ ਔਰ ਛੜਯੰਤਰ ਨਾਲ ਜਿਹੜੇ ਨੇ ਉਹ ਛੀਨ ਲਏ ਔਰ ਉਹਨੂੰ ਆਪਣੀ ਹੀ ਰਿਆਸਤ ਚ ਮਿਲਾਉਣ ਦੀ ਕੋਸ਼ਿਸ਼ ਕੀਤੀ। ਤੋ ਬੋਲਦੇ ਹੈ ਕਿ ਰਾਮ ਸਿੰਘ ਪਠਾਨੀਆ ਨੇ ਰਾਜਪੂਤ ਕਟੋਚ ਜਿਹੜੇ ਉਹਨਾਂ ਦੀ ਸੈਨਾ ਦੇ ਨਾਲ ਔਰ ਜਿਹੜੇ ਯੋਧਾ ਸੀ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੰਗਰੇਜ਼ਾਂ ਦੇ ਨਾਲ ਜਿਹੜਾ ਆ ਯੁੱਧ ਕੀਤਾ ਹੈ ਔਰ ਗੁਰੀਲਾ ਯੁੱਧ ਵਾਸਤੇ ਵੀ ਕਾਫੀ ਵਾਰ ਇਹ ਕਿਲ੍ਹੇ ਨੂੰ ਜਿਹੜਾ ਪ੍ਰਯੋਗ ਕੀਤਾ ਗਿਆ। ਔਰ ਐਸੇ ਯੋਧਾ ਜਿਨ੍ਹਾਂ ਨੇ ਆਪਣੇ ਕਰਮ ਪਾਤਰ ਗੜਵੀ ਦੇ ਨਾਲ ਨੌ ਅੰਗਰੇਜ਼ ਜਿਹੜੇ ਨੇ ਉਹਨਾਂ ਨੇ ਸ਼ਹੀਦ ਕਰਤੇ ਹੀ, ਮਾਰਤੇ ਹੀ। ਤੋ ਐਸੇ ਯੋਧਾ ਜਿਹੜੇ ਭਗਵਤੀ ਕਿਰਪਾ ਦੇ ਨਾਲ ਹੀ ਜਿਹੜੇ ਨੇ ਪੈਦਾ ਹੁੰਦੇ ਨੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਭਗਵਤੀ ਮਈਆ। ਔਰ ਇਹ ਜਿਹੜਾ ਮੰਦਿਰ ਦਾ ਜਿਹੜਾ ਇਤਿਹਾਸ ਹੈ, ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਉਹਨਾਂ ਦੇ ਨਾਲ ਵੀ ਜੁੜਿਆ ਹੈ। ਤੇ ਉਸ ਤੋਂ ਬਾਅਦ ਅਠਾਰਾਂ ਸੌ ਛਿਆਲੀ ਦੀ ਗੱਲ ਕਰ ਰਿਹਾ ਮੈਂ ਕਿ ਅਠਾਰਾਂ ਸੌ ਛਿਆਲੀ ਤੋਂ ਬਾਅਦ ਉਹਨਾਂ ਨੂੰ ਅੰਗਰੇਜ਼ੀ ਹਕੂਮਤ ਦੇ ਨਾਲ ਲੜਦੇ ਲੜਦੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਕਾਲਾ ਪਾਣੀ ਲੈ ਗਏ। ਉਹਦੇ ਬਾਅਦ ਕੀ ਹੋਇਆ ਕੁਝ ਪਤਾ ਨਹੀਂ, ਲੇਕਿਨ ਮਾਤਾ ਰਾਣੀ ਦੀ ਮਹਿਮਾ ਔਰ ਜੁਗਿਆਲ ਡੱਲੇ ਦੇ ਵਿੱਚ ਵੀ ਉਹਨਾਂ ਦੇ ਨਾਮ ਦਾ ਮੰਦਿਰ ਜਿਹੜਾ ਬਣਿਆ ਹੈ ਔਰ ਨੂਰਪੁਰ ਦੇ ਵਿੱਚ ਵੀ ਉਹਨਾਂ ਦੇ ਨਾਮ ਦੀ ਜਿਹੜੀ ਹੈ ਉੱਥੇ ਸ਼ਹੀਦੀ ਦਿਵਸ ਤੇ ਪੰਦਰਾਂ ਅਗਸਤ ਤੇ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਔਰ ਮਾਤਾ ਰਾਣੀ ਦੀ ਬਹੁਤ ਕਿਰਪਾ ਜੀ, ਇੱਥੇ ਬੜੀ ਦੂਰ ਦੂਰ ਤੋਂ, ਦੇਸ਼ ਔਰ ਵਿਦੇਸ਼ ਤੋਂ ਜਿਹੜੇ ਹੈ ਇੱਥੇ ਸ਼ਰਧਾਲੂ ਆਉਂਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਜਿਹੜੀ ਇਹਨਾਂ ਪਾ ਕੇ ਜਾਂਦੇ ਨੇ। ਬੜੀ ਮਹਿਮਾ ਹੈ ਗੜ੍ਹ ਵਾਲੀ ਮਾਤਾ ਜੀ ਦੀ। ਜੈਕਾਰਾ ਗੜ੍ਹ ਵਾਲੀ ਮਾਤਾ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ।